hello ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Made punjabi ਤੇ। ਚਲੋ ਸ਼ੁਰੂ ਕਰੀਏ ਅੱਜ ਦੀ ਵੀਡੀਓ। ਨਾਸਾ ਦੇ ਅਨੁਸਾਰ ਸੰਸਕ੍ਰਿਤ ਕੰਪਿਊਟਰ ਪ੍ਰੋਗਰਾਮਿੰਗ ਲਈ ਸਭ ਤੋਂ ਚੰਗੀ ਭਾਸ਼ਾ ਹੈ। ਪੈਰਾਸ਼ੂਟ ਦੀ ਖੋਜ ਹਵਾਈ ਜਹਾਜ਼ ਨਾਲੋਂ ਇੱਕ ਸਦੀ ਪਹਿਲਾਂ ਹੋਈ ਸੀ। ਐਪਲ ਨੂੰ ਪਿੱਛੇ ਸੁੱਟ ਕੇ ਦੁਨੀਆ ਦੀ ਮੁੱਲਵਾਨ ਕੰਪਨੀ ਬਣੀ ਮਾਈਕਰੋਸਾਫਟ। ਸ਼ਾਰਕ ਇੱਕ ਅਜਿਹਾ ਜੀਵ ਹੈ ਜੋ ਕਦੇ ਵੀ ਬਿਮਾਰ ਨਹੀਂ ਹੁੰਦਾ। ਸਫੇਦ ਬਾਘ ਪੈਦਾ ਹੋਣ ਦੇ ਚਾਂਸ 10,000 ਵਿੱਚੋਂ ਸਿਰਫ ਇੱਕ ਦੇ ਹੁੰਦੇ ਹਨ, ਜੋ ਕਿ ਭਾਰਤ ਵਿੱਚ ਪਾਏ ਜਾਂਦੇ ਹਨ। ਕੰਗਾਰੂ ਇੱਕ ਅਜਿਹਾ ਜਾਨਵਰ ਹੈ ਜੋ ਕਦੇ ਪੁੱਠਾ ਨਹੀਂ ਚੱਲ ਸਕਦਾ। ਇੱਕ ਊਠ 13 ਮਿੰਟ ਵਿੱਚ 113 ਲੀਟਰ ਪਾਣੀ ਪੀ ਸਕਦਾ ਹੈ ਤੇ ਇੱਕ ਹਫ਼ਤੇ ਤੋਂ ਜ਼ਿਆਦਾ ਬਿਨਾਂ ਪਾਣੀ ਤੋਂ ਰਹਿ ਸਕਦਾ ਹੈ। ਹੋਲਰ ਨਾਂ ਦੇ ਬਾਂਦਰ ਦੀ ਆਵਾਜ਼ 5 ਕਿਲੋਮੀਟਰ ਦੂਰ ਤੋਂ ਵੀ ਸੁਣੀ ਜਾ ਸਕਦੀ ਹੈ। ਪੂਰੀ ਜ਼ਿੰਦਗੀ 'ਚ ਸਾਡਾ ਦਿਮਾਗ ਲਗਭਗ 10 ਲੱਖ ਜੀਬੀ ਡਾਟਾ ਸਟੋਰ ਕਰਦਾ ਹੈ। 79% ਲੋਕ ਸੌਂਦੇ ਸਮੇਂ ਆਪਣੇ ਬੀਤੇ ਹੋਏ ਸਮੇਂ ਨੂੰ ਯਾਦ ਕਰਦੇ ਹਨ। ਵਿਗਿਆਨ ਅਨੁਸਾਰ ਹੁਸ਼ਿਆਰ ਲੋਕ ਆਪਣੇ ਆਪ ਨਾਲ ਹੀ ਗੱਲਾਂ ਕਰਦੇ। ਜ਼ਰੂਰਤ ਤੋਂ ਜ਼ਿਆਦਾ ਟੈਨਸ਼ਨ ਤੁਹਾਡੇ ਦਿਮਾਗ ਨੂੰ ਕੁਝ ਸਮੇਂ ਲਈ ਬੰਦ ਕਰ ਸਕਦੀ। ਦੁਨੀਆ ਦੀ ਸਭ ਤੋਂ ਵੱਡੀ ਗੁਫਾ ਵੀਅਤਨਾਮ ਵਿੱਚ ਹੈ। 10 ਲੱਖ ਸਾਲ ਪਹਿਲਾਂ ਧਰਤੀ ਤੇ ਕੇਵਲ 26,000 ਇਨਸਾਨ ਹੀ ਰਹਿੰਦੇ ਸਨ। ਕੁਬੇਰ ਗੁਫਾ ਸਭ ਤੋਂ ਡੂੰਘੀ ਗੁਫਾ ਹੈ। ਜਦੋਂ ਅਸੀਂ ਇੱਕ ਕਦਮ ਤੁਰਦੇ ਹਾਂ ਤਾਂ ਸਾਡੇ 200 ਮਸਲ ਕੰਮ ਕਰਦੇ ਹਨ। ਕਿਹੋ ਜਿਹੀ ਲੱਗੀ ਸਾਡੀ ਵੀਡੀਓ? ਇਹੋ ਜਿਹੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ Made punjabi ਨੂੰ ਸਬਸਕ੍ਰਾਈਬ ਕਰ ਲਓ।